ਸੂਬੇ ਅੰਦਰ aam aadmi party ਦੀ ਸਰਕਾਰ ਬਣਦੇ ਸਾਰ ਹੀ ferozpur ਦੇ ਬੱਸ ਅੱਡੇ ਦੀ ਪਰਚੀ ਦੇ ਰੇਟਾਂ ਵਿੱਚ ਵਾਧਾ ਕਰ ਦਿੱਤਾ ਗਿਆ ਹੈ, ਜਿਸ ਤੋਂ ਬੱਸ ਡਰਾਈਵਰ ਨਾ ਖੁਸ਼ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਆਪਣੀਆਂ ਬੱਸਾਂ ਬੱਸ ਸਟੈਂਡ ਦੇ ਬਾਹਰ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ। ਡਰਾਈਵਰਾਂ ਨੇ ਦੱਸਿਆ ਕਿ ਬੱਸ ਅੱਡੇ ਦੀ ਪਰਚੀ ਦੇ ਰੇਟ ਵਧਾਉਣ ਲਈ ਪਹਿਲਾਂ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਅਤੇ ਜਦ ਉਹ ਸਵੇਰੇ ਬੱਸਾਂ ਲੈ ferozpur ਦੇ ਛਾਉਣੀ ਬੱਸ ਅੱਡੇ ਤੇ ਪਹੁੰਚੇ ਤਾਂ ਅੱਡੇ ਦੇ ਬਾਹਰ ਪੋਸਟਰ ਲੱਗਿਆ ਦਿਖਾਈ ਦਿੱਤਾ ਕਿ ਅੱਡਾ ਫੀਸ 50 ਰੁਪਏ ਤੋਂ 100 ਰੁਪਏ ਹੋ ਚੁੱਕੀ ਹੈ। ਜਦ ਉਹਨਾਂ ਅੱਡਾ ਫੀਸ ਘਟਾਉਣ ਸੰਬੰਧੀ ਗੱਲਬਾਤ ਕੀਤੀ ਤਾਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ ਅਤੇ ਭੜਕੇ ਬੱਸ ਡਰਾਈਵਰਾਂ ਨੇ ਬੱਸਾਂ ਅੱਡੇ ਤੋਂ ਬਾਹਰ ਲਗਾ ਦਿੱਤੀਆਂ ਅਤੇ ਉਹਨਾਂ ਕਿਹਾ ਕਿ ਜਦ ਤੱਕ ਅੱਡਾ ਫੀਸ ਪਹਿਲਾਂ ਦੀ ਤਰ੍ਹਾਂ 50 ਰੁਪਏ ਨਹੀਂ ਹੁੰਦੀ, ਉਦੋਂ ਤੱਕ ਉਹ ਬੱਸਾਂ ਅੱਡੇ ਦੇ ਅੰਦਰ ਨਹੀਂ ਲਗਾਉਣਗੇ। ਅਗਰ ਅੱਡਾ ਫੀਸ ਘੱਟ ਨਾ ਹੋਈ ਤਾਂ ਸਾਰੀਆਂ ਬੱਸਾਂ ਸ਼ਹਿਰ ਵਾਲੇ ਬੱਸ ਸਟੈਂਡ ਲਿਜਾਈਆਂ ਜਾਣਗੀਆਂ ਅਤੇ ferozpur ਛਾਉਣੀ ਦਾ ਅੱਡਾ ਬਿਲਕੁਲ ਬੰਦ ਕਰ ਦਿੱਤਾ ਜਾਵੇਗਾ।
ਵੀਰ ਸਿੰਘ ਕੰਡਕਟਰ ਦੀ ਨਿਊ ਦੀ ਬੱਸ। ਹਾਂਜੀ, ਬੱਸ ਆ ਮਰਜ਼ੀ ਨਾਲ ਹੀ ਵਧਾ ਦਿੰਦੇ ਆ ਜੀ। ਕੱਲ੍ਹ ਤੱਕ ਪਤਾ ਹੀ ਨਹੀਂ ਕੋਈ ਨਹੀਂ ਸੀ ਕੀ ਹੋਣਾ ਤੇ ਕੀ ਨਹੀਂ ਗਿਆ। ਤੜਕੇ ਆਏ ਆ ਤੇ ਬੋਰਡ ਕੰਧ ਤੇ ਲਾ ਕੇ ਲਾਤਾ ਜੀ, 100 ਰੁਪਏ ਫੀਸ ਆ ਜੀ।
ਅੱਜ ਗੱਡੀਆਂ ਬਿਲਕੁਲ ਐਂਟਰ ਨਹੀਂ ਕੀਤੀਆਂ ਗਈਆਂ।
ਨਹੀਂ ਕੀਤੀਆਂ, ਨਾ ਹੀ ਕਰਨੀ ਆ, ਅਸੀਂ ਬਿਲਕੁਲ ਨਹੀਂ ਕਰਾਂਗੇ ਐਂਟਰ।
ਕੰਟਰੋਲਮੈਂਟ ਬੋਰਡ ਦਾ ਵੱਖਰਾ ਰੂਲ ਹੈ, ਕੀ ਆ?
ਨਹੀਂ ਜੀ, ਨਹੀਂ, ਕੋਈ ਰੂਲ ਰਾਲ ਨਹੀਂ ਗਾ ਜੀ, ਇਹਨਾਂ ਦਾ ਆਪਦਾ ਹੀ ਰੂਲ ਆ ਜੀ ਇਹਨਾਂ ਦਾ, ਕੋਈ ਗੱਲਬਾਤ ਹੈ ਨਹੀਂ।
ਕੀ ਕਰੋਗੇ ਹੁਣ, ਕੋਈ ਵਿਰੋਧ ਕਰੋਗੇ ਜਾਂ ਗੱਡੀਆਂ ਹੀ ਬਾਹਰ ਲਾ?
ਬਿਲਕੁਲ ਹੀ ਅਸੀਂ ਗੱਡੀਆਂ ਅੰਦਰ ਲਿਜਾਣੀਆਂ ਨਹੀਂ ਗੀਆਂ, ਗੱਡੀਆਂ ਬਾਹਰ ਲਾਉਣੀਆਂ ਨੇ। ਹਾਂਜੀ, ਬਿਲਕੁਲ, ਅਸੀਂ ਸਾਡੇ ਬੰਦੇ ਵੀ ਮੀਟਿੰਗ ਕਰਨ ਗਏ ਹੋਏ ਨੇ ਤੇ ਲੇਕਿਨ ਬਾਹਰ ਅਸੀਂ ਗੱਡੀਆਂ ਅੰਦਰ ਨਹੀਂ ਲੈ ਕੇ ਜਾਵਾਂਗੇ।
ਮਸਲਾ ਕੀ ਅੱਜ ਜਿਹੜਾ ਆਪਣਾ ਜਿਹੜੀਆਂ ਗੱਡੀਆਂ ਤੁਸੀਂ ਬਾਹਰ ਲਾ ਕੇ?
ਹਾਂਜੀ ਸਰ, ਇਹ ਸਰ ਜੀ ਮਸਲਾ ਇਹ ਆ ਜੀ, ਅੱਡਾ ਫੀਸ ਸੀਗੀ 50 ਰੁਪਏ ਜੀ, ਤੇ ਇਹਨਾਂ ਨੇ ਕੱਲ ਨੋਟਿਸ ਦਿੱਤਾ ਜੀ, ਅੱਜ 100 ਰੁਪਈਆ ਕਰਤੀ ਆ ਜੀ। ਮੰਨ ਲਓ ਕੰਧ ਤੇ ਚਪਕਾ ਦਿੰਦੇ ਆ ਨੋਟਿਸ। 50 ਤੋਂ ਮੰਨ ਲਓ ਪਹਿਲਾਂ 100 ਰੁਪਈਆ ਸੀਗੀ, 50 ਰੁਪਈਆ ਐਂਟਰੀ ਫੀਸ ਬਣਦੀ ਸੀ 24 ਘੰਟੇ ਦੀ ਜੀ। ਤੇ ਇਹਨਾਂ ਨੇ ਉਦੋਂ ਵੀ ਸਾਡੇ ਨਾਲ ਧੱਕਾ ਕੀਤਾ ਜੀ। ਆਏ ਗੇੜੇ ਸਾਡੇ ਤੋਂ ਐਂਟਰੀ ਫੀਸ ਲੈਂਦੇ ਰਹੇ। ਇਹ ਸਾਡੀਆਂ ਗੱਡੀਆਂ ਕੋਈ 4 ਗੇੜੇ ਲਾਉਂਦੀਆਂ, ਕੋਈ 3 ਲਾਉਂਦੀਆਂ ਜੀ। ਤੇ ਅੱਜ ਇਹਨਾਂ ਨੇ ਕੱਲ੍ਹ ਇਹ ਕੀਤਾ ਜੀ ਵੀ ਮੰਨ ਲਓ 50 ਰੁਪਏ ਅੱਡਾ ਫੀਸ ਸੀਗੀ ਜੀ, ਤੇ ਰਾਤ ਨੋਟਿਸ ਇਹਨਾਂ ਨੇ ਕੱਢਿਆ, ਕੰਧ ਤੇ ਚਪਕਾਤਾ, ਤੜਕੇ ਕਹਿੰਦੇ ਅੱਡਾ ਫੀਸ 100 ਰੁਪਈਆ ਹੋ ਗਈ ਆ। ਅਸੀਂ ਤਾਂ ਪ੍ਰਾਈਵੇਟ ਵਾਲੇ ਪਹਿਲਾਂ ਦੁਖੀ ਆ ਜੀ, ਆਧਾਰ ਕਾਰਡ ਨਾਲ ਸਾਡੇ ਨਾਲ ਸਵਾਰੀ ਨਹੀਂ ਚੜ੍ਹਦੀ, ਮਾਲਕਾਂ ਨੂੰ ਟੈਕਸ ਪੱਲਿਓਂ ਜਾ ਰਿਹਾ ਜੀ, ਨਵੀਆਂ ਗੱਡੀਆਂ ਕਿਸ਼ਤਾਂ ਤੇ ਗੱਡੀਆਂ ਜੀ।
ਪ੍ਰਾਈਵੇਟ ਨਾਲ ਕੀਤਾ ਜਾ ਰਿਹਾ, ਸਰਕਾਰੀ ਨਾਲ ਵੀ ਹੈ?
ਸਾਰਿਆਂ ਨਾਲ ਹੀ ਐਵੇਂ ਕਰਦੇ ਆ ਜੀ ਇਹ ਬੋਰਡ ਵਾਲੇ। ਸਾਡੇ ਤੋਂ ਆਏ ਗੇੜੇ ਪਿਛਲੇ ਇਹਨਾਂ ਨੇ 5 ਸਾਲ ਪੈਸੇ ਵਸੂਲੇ ਜੀ, ਜੋ ਕਿ ਇਹਨਾਂ ਦੇ 24 ਘੰਟੇ ਇੱਕ ਵਾਰਾਂ ਬਣਦੇ ਸੀ। ਸਾਡੀਆਂ ਗੱਡੀਆਂ 3 ਚੱਕਰ ਲਾਉਂਦੀਆਂ, 3 ਵਾਰਾਂ ਹੀ ਸਾਡੇ ਤੋਂ ਐਂਟਰੀ ਫੀਸ ਲਈ ਜਾਂਦੀ ਸੀ ਜੀ। ਸਾਡੇ ਨਾਲ ਧੱਕਾ ਕਰਦੇ ਜੀ ਹਮੇਸ਼ਾ ਹੀ ਬੱਸ ਸਟੈਂਡ ਦੇ ਵਿੱਚ। ਇਹਨਾਂ ਸਰਕਾਰ ਤੋਂ ਮੰਗ ਕਰਦੇ ਆ ਜੀ, ਜੋ ਕਾਨੂੰਨ ਇਹਨਾਂ ਦੇ ਵਿੱਚ ਲਿਖਿਆ ਜੀ ਉਹਨਾਂ ਦੀ ਪਾਲਣਾ ਕਰਨ ਇਹ, ਤੇ ਤਾਂ ਅਸੀਂ ਖੁਸ਼ ਹਾਂ ਜੀ। ਗੁਰਮੀਤ ਸਿੰਘ ਜੀ, ਜੁਝਾਰ ਬੱਸ ਇੰਚਾਰਜ ferozpur cantt.
ਮੇਰਾ ਨਾਮ ਸੁਨੀਲ ਕੁਮਾਰ ਜੀ। ਤੇ ਸਾਨੂੰ 50 ਰੁਪਏ ਦੇਣ ਅੱਡਾ ਪਰਚੀ ਤਾਂ ਅਸੀਂ ਅੰਦਰ ਗੱਡੀਆਂ ਵਾੜਾਂਗੇ। ਅਸੀਂ 100 ਰੁਪਏ ਅੱਡਾ ਪਰਚੀ ਨਹੀਂ ਕਰਨੀ। ਸਾਨੂੰ ਸ਼ਹਿਰ ਜਾਣਾ ਮਨਜ਼ੂਰ ਆ। ਸ਼ਹਿਰ ਸਾਡੀ 77 ਰੁਪਏ ਪਰਚੀ ਹੈ ਜੀ। ਇਹ ਨਜਾਇਜ਼ 100 ਰੁਪਏ ਸਾਡੇ ਕੋਲ ਲੈਂਦੇ ਪਏ ਨੇ। ਜੇ ਸਾਨੂੰ 50 ਰੁਪਏ ਅੱਡਾ ਸਾਡੀ ਪਰਚੀ ਪਹਿਲਾਂ ਵਾਂਗੂ ਕਰਦੇ ਤਾਂ ਅਸੀਂ ਗੱਡੀ ਅੰਦਰ ਵਾੜਾਂਗੇ, ਜੇ ਨਹੀਂ ਕਰਦੇ ਤਾਂ ਅਸੀਂ ਸਿੱਧਾ ਸ਼ਹਿਰ ਜਾਵਾਂਗੇ।
ਦੋ ਥਾਵਾਂ ਤੋਂ ਪਰਚੀਆਂ ਨੇ ਜੀ।
ਅਸੀਂ ਛਾਉਣੀ ਅੱਡਾ ਬੰਦ ਹੀ ਕਰ ਦੇਣਾ, ਪ੍ਰੋਪਰ ਹੀ ਬੰਦ ਕਰਾਂਗੇ ਜੀ।
ਸਾਰੀਆਂ ਉੱਥੋਂ ਜਾਣਗੀਆਂ ਜੀ, ਸਾਰੀਆਂ ਜਾਣਗੀਆਂ, ਪ੍ਰਾਈਵੇਟ ਕੋਈ ਸਰਕਾਰੀ ਕੋਈ ਮਿੰਨੀ ਹੋਈ ਜਿਹੜੀ ਵੀ ਹੋਈ, ਸਾਰੀਆਂ ਸ਼ਹਿਰੋਂ ਜਾਣਗੀਆਂ ਜੀ। ferozpur ਅੱਡਾ ਬੱਸ ਸਟੈਂਡ ਜਿਹੜਾ ਕੈਂਟੋ ਸਾਰਾ ਬੰਦ ਕਰਾਂਗੇ ਜੀ।
ਜੀ।
ਵਿਜੇ ਕੁਮਾਰ ਨਾਮ ਹੈ।
ਵਿਜੇ ਕੁਮਾਰ ਜੀ, ਜਿਹੜੀ ਅੱਡਾ ਫੀਸ ਵਧਾਈ ਗਈ, ਕੀ ਕਾਰਨ ਹੈ? ਪ੍ਰਾਈਵੇਟ ਬੱਸਾਂ ਨੇ ਸਰਕਾਰੀ ਵਾਲੇ ਰੌਲਾ ਪਾ ਰਹੇ, ਕੀ ਕਾਰਨ?
ਹਾਂ, ਇਹ ਥੋੜਾ ਵਿਰੋਧ ਕਰਦੇ ਪਏ ਹੈ, ਕਹਿੰਦੇ ਰੇਟ ਨਹੀਂ ਇੰਨਾ ਵਧਾਉਣਾ ਚਾਹੀਦਾ, ਥੋੜਾ ਘੱਟ ਵਧਾਉਣਾ ਚਾਹੀਦਾ।
ਕਿੰਨੀ ਵਧਾਈ ਸਰ? ਪਹਿਲਾਂ ਕਿੰਨੀ ਸੀ, ਹੁਣ ਕਿੰਨੀ ਵਧਾਈ?
ਪਿੱਛੇ 50 ਰੁਪਏ ਸੀ ਰੇਟ, ਹੁਣ 100 ਰੁਪਏ ਵਧਾਇਆ ਰੇਟ। ਉਹਨਾਂ ਨੂੰ ਕਿਹਾ ਵੀ ਆਫਿਸ ਜਾਣ, ਕੈਂਟ ਬੋਰਡ ਦੇ ਆਫਿਸ ਜਾ ਕੇ ਉੱਥੇ ਗੱਲ ਕਰਨ।
ਕੀ ਇਹਨਾਂ ਕੋਈ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਪਹਿਲਾਂ?
ਹੁਣ ਜਾ ਰਹੇ ਨੇ। ਬਿਲਕੁਲ ਬਿਲਕੁਲ ਜਾਰੀ ਕੀਤੀ ਹੈ, ਚਿੱਠੀਆਂ ਦਿੱਤੀਆਂ ਹੋਈਆਂ ਕੱਲ੍ਹ ਦੀ ਪਰਸੋਂ ਦੀ ਇਹਨਾਂ ਨੂੰ, ਸਾਰਾ ਇਹਨਾਂ ਨੂੰ ਦਿੱਤੀ ਚਿੱਠੀ, ਪੜ੍ਹੀ ਇਹਨਾਂ ਨੇ ਸਾਰਿਆਂ ਨੂੰ, ਇਹਨਾਂ ਨੂੰ ਪਤਾ ਹੈ। ਹੁਣ ਇਹ ਚੱਲੇ ਬੜੇ ਦਫ਼ਤਰ, ਉੱਥੇ ਦੇਖਦੇ ਹਾਂ, ਗੱਲ ਕਰਨਗੇ ਜਾ ਕੇ, ਜੋ ਵੀ ਹੈ ਸੀਓ ਸਾਹਿਬ ਨਾਲ ਗੱਲ ਕਰਨਗੇ।
ferozpur ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।